ਬੰਦੀ ਸਿੰਘ ਜੋ ਆਪਣੀਆਂ ਸਜ਼ਾ ਵੀ ਪੂਰੀਆਂ ਕਰ ਚੁੱਕੇ ਨੇ, ਕਈਆਂ ਨੂੰ 30-30 ਸਾਲ, 28-28 ਸਾਲ ਹੋ ਚੁੱਕੇ ਨੇ, ਪਰ ਅੱਜ ਵੀ ਸਰਕਾਰਾਂ ਅੰਦਰ ਡੱਕ ਕੇ ਬੈਠੀਆਂ ਨੇ।
ਸਾਡੇ ਨਾਲ ਇਹ ਦੋਗਲੀ ਨੀਤੀ ਸਰਕਾਰ ਅਪਣਾਉਂਦੀ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਸਾਡੇ ਨਾਲ। ਤੇ ਹੁਣ ਰਾਮ ਰਹੀਮ ਹੈ, ਦੇਖੋ ਉਹਨੂੰ ਹਰ ਵਾਰ ਪਰੋਲ ਮਿਲ ਜਾਂਦੀ ਹੈ, ਥੋੜ੍ਹੇ ਥੋੜ੍ਹੇ ਦੇਰ ਬਾਅਦ ਪਰੋਲ ਮਿਲਦੀ ਰਹਿੰਦੀ ਹੈ, ਜਦੋਂ ਕਿ ਗੁਨਾਹ ਉਹਦੇ ਇਹਨਾਂ ਨਾਲੋਂ ਬਹੁਤ ਵੱਡੇ ਗੁਨਾਹ ਨੇ।
ਇਸ ਦੇਸ਼ ਦੇ ਵਿੱਚ ਇੱਕ ਬਲਾਤਕਾਰੀ ਨੂੰ ਜਦੋਂ ਵਕੀਲ ਮਿਲ ਜੇ, ਫਿਰ ਉਸ ਦੇਸ਼ ਦੇ ਵਿੱਚ ਆਪਾਂ ਕੀ ਆਸ ਕਰਦੇ ਹਾਂ ਇਨਸਾਫ?
ਨੇ ਸਾਹਿਬ ਦੀ ਹੈ ਹੀ ਨਹੀਂ ਆਸ ਤਾਂ। ਦੇਖੋ ਹੁਣ 20 ਮਹੀਨੇ ਹੋ ਗਏ ਜੀ ਬੈਠੇ ਨੂੰ, ਹੁਣ ਤੱਕ ਸਾਡੇ ਨਾਲ ਕੋਈ ਨਾ ਕੁਛ ਹੋਣਾ ਚਾਹੀਦਾ ਸੀਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਇਸ ਵਕਤ ਚੰਡੀਗੜ੍ਹ ਮੋਹਾਲੀ ਦੀ ਸਰਹੱਦ YPS ਚੌਂਕ ਦੇ ਵਿੱਚ ਮੌਜੂਦ ਹੈਗੇ ਆ। ਪਿਛਲੇ 20 ਮਹੀਨਿਆਂ ਤੋਂ ਇਸ ਜਗ੍ਹਾ ਤੇ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਹੈ। ਬੰਦੀ ਸਿੰਘਾਂ ਦੀ ਰਿਹਾਈ ਲਈ ਇਸ ਜਗ੍ਹਾ ਤੋਂ ਸਰਕਾਰਾਂ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਖਾਸ ਕਰਕੇ ਜੇਕਰ ਮੈਂ ਗੱਲ ਕਰਾਂ ਤਾਂ ਇੱਕ ਅਜਿਹਾ ਸਮਾਂ ਸੀ ਜਦੋਂ ਸਾਡੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਖੜੇ ਹੋ ਕੇ ਹੁਕਮਨਾਮਾ ਜਾਰੀ ਕਰਦੇ ਸਨ ਤੇ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਿਰ ਮੱਥੇ ਹੁੰਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਉਸ ਜਗ੍ਹਾ ਤੋਂ ਖੜ ਕੇ ਸਰਕਾਰਾਂ ਨੂੰ ਅਪੀਲਾਂ ਕਰਨੀਆਂ ਪੈ ਰਹੀਆਂ ਨੇ। 20 ਮਹੀਨੇ ਹੋ ਗਏ ਆ ਇਸ ਚੌਂਕ ਦੇ ਵਿੱਚ ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਜਿੱਥੇ ਅਲੱਗ-ਅਲੱਗ ਸਿਰਮੌਰ ਜਥੇਬੰਦੀਆਂ ਵੀ ਪਹੁੰਚੀਆਂ, ਪਰ ਅਜੇ ਤੱਕ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਕਹਿ ਲਈਏ ਕਿ ਚੜ੍ਹਦੀ ਕਲਾ ਵਾਲੇ ਸਿੰਘ 20 ਮਹੀਨਿਆਂ ਤੋਂ ਇਸ ਮੋਰਚੇ ਦੇ ਵਿੱਚ ਡਟੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਿਛਲੇ 20 ਮਹੀਨਿਆਂ ਤੋਂ ਇਸ ਮੋਰਚੇ ਦੀ ਕੀ ਰਣਨੀਤੀ ਆ, ਕੀ ਮੀਟਿੰਗਾਂ ਹੋਈਆਂ ਨੇ ਸਰਕਾਰ ਨਾਲ ਅਤੇ ਕਦੋਂ ਤੱਕ ਇਹ ਮੋਰਚਾ ਜਾਰੀ ਰਹੇਗਾ। ਮੇਰੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਮੌਜੂਦ ਆ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਨਾਮ ਪਿਆਰਿਓ ਤੁਹਾਡਾ?
ਫਤਿਹ ਜੀ। ਮੇਰਾ ਨਾਮ ਜਥੇਦਾਰ ਲਖਵੀਰ ਸਿੰਘ, ਜ਼ਿਲ੍ਹਾ ਜਥੇਦਾਰ ਮੋਹਾਲੀ, ਬੁੱਢਾ ਦਲ।
ਪਿਆਰਿਓ, 20 ਮਹੀਨੇ ਹੋ ਗਏ ਡਟੇ ਹੋਏ ਇਸ ਮੋਰਚੇ ਦੇ ਵਿੱਚ। ਦਸਮ ਪਾਤਸ਼ਾਹ ਨੇ ਫੌਜ ਬਖਸ਼ੀ ਆ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਆ। ਅੱਜ ਵੀ ਚੜ੍ਹਦੀ ਕਲਾ ਵਾਲੇ ਸਿੰਘ ਬੈਠੇ ਨੇ, ਡਟੇ ਨੇ 20 ਮਹੀਨਿਆਂ ਤੋਂ।
ਹਾਂ ਜੀ, ਬੈਠੇ ਨੇ ਜੀ, ਹੋਰ ਕਈ ਜਥੇਬੰਦੀਆਂ ਬੈਠੀਆਂ ਨੇ, ਰਾਜ ਸਿੰਘ ਜੀ ਬੈਠੇ ਨੇ, ਬਾਬਾ ਕੁਲਵਿੰਦਰ ਸਿੰਘ ਜੀ ਬੈਠੇ ਨੇ ਤੇ ਇੱਕ ਫਿਰੋਜ਼ਪੁਰ ਤੋਂ ਜਥਾ ਹੈ, ਉਹ ਬੈਠੇ ਆ ਜੀ। ਕਾਫੀ ਜਥੇਬੰਦੀਆਂ ਇੱਥੇ ਬੈਠੀਆਂ ਨੇ ਜੀ। ਤੇ ਕਿਸਾਨਾਂ ਵੱਲੋਂ ਵੀ ਕਾਫੀ ਇੱਥੇ ਲੋਕ ਆਉਂਦੇ ਜਾਂਦੇ ਰਹਿੰਦੇ ਆ ਟਾਈਮ ਸਿਰ। ਜਿਵੇਂ ਅੱਜ ਵੀ ਇੱਕ ਜਥਾ ਆਇਆ ਹੋਇਆ ਸੀ ਇੱਧਰ ਖਿਜ਼ਰਾਬਾਦ ਵੱਲੋਂ ਜੀ। ਇਸ ਤਰ੍ਹਾਂ ਜਥੇ ਆਈ ਜਾਂਦੇ ਆ। ਕੱਲ੍ਹ ਪਰਸੋਂ ਕਰਨਾਲ ਤੋਂ ਜਥਾ ਆਇਆ ਹੋਇਆ ਸੀ। ਤੇ ਹੁਣ ਜਾਣੀ ਸੰਗਤ ਅੱਗੇ ਨਾਲੋਂ ਘੱਟ ਗਈ ਹੈ। ਪਹਿਲਾਂ ਸੰਗਤ ਬਹੁਤ ਹੁੰਦੀ ਸੀ। ਸਾਡਾ ਵੀ ਇੱਥੇ ਦੁੱਧ ਦਾ ਲੰਗਰ 20 ਮਹੀਨਿਆਂ ਤੋਂ ਚੱਲ ਰਿਹਾ ਹੈ ਤੇ ਪਹਿਲਾਂ 4-4, 5-5 ਕੁਇੰਟਲ ਸਾਡਾ ਦੁੱਧ ਲੱਗਦਾ ਸੀ ਤੇ ਹੁਣ ਸਾਡਾ ਥੋੜ੍ਹਾ ਜਿਹਾ ਘੱਟ ਹੋ ਗਿਆ ਦੁੱਧ ਵੀ, ਜਿਵੇਂ ਸੰਗਤ ਦੇ ਹਿਸਾਬ ਨਾਲ।
ਬਾਬਾ ਜੀ, ਜ਼ਿਕਰ ਕਰਾਂ ਬੰਦੀ ਸਿੰਘ ਜੋ ਆਪਣੀਆਂ ਸਜ਼ਾ ਵੀ ਪੂਰੀਆਂ ਕਰ ਚੁੱਕੇ ਨੇ, ਕਈਆਂ ਨੂੰ 30-30 ਸਾਲ, 28-28 ਸਾਲ ਹੋ ਚੁੱਕੇ ਨੇ, ਪਰ ਅੱਜ ਵੀ ਸਰਕਾਰਾਂ ਅੰਦਰ ਡੱਕ ਕੇ ਬੈਠੀਆਂ ਨੇ। ਕੀ ਸਰਕਾਰ ਦੀ ਐਸੀ ਮਜਬੂਰੀ ਸਮਝਦੇ ਹੋ ਜਿਹੜਾ ਅੱਜ ਵੀ ਅੰਦਰ ਰੱਖਿਆ ਉਹਨਾਂ ਨੇ?
ਨਹੀਂ ਜੀ, ਦੇਖੋ ਸਿੱਖਾਂ ਨਾਲ ਧੱਕਾ ਹੈ ਜੀ, ਸਰੇਆਮ ਜੀ ਸਾਰਾ ਧੱਕਾ ਹੈ। ਤੇ ਹੁਣ ਰਾਮ ਰਹੀਮ ਹੈ ਜੀ, ਦੇਖੋ ਉਹਨੂੰ ਹਰ ਵਾਰ ਪਰੋਲ ਮਿਲ ਜਾਂਦੀ ਹੈ, ਥੋੜ੍ਹੀ ਥੋੜ੍ਹੀ ਦੇਰ ਬਾਅਦ ਪਰੋਲ ਮਿਲਦੀ ਰਹਿੰਦੀ ਹੈ, ਜਦੋਂ ਕਿ ਗੁਨਾਹ ਉਹਦੇ ਇਹਨਾਂ ਨਾਲੋਂ ਬਹੁਤ ਵੱਡੇ ਗੁਨਾਹ ਨੇ। ਤੇ ਬੰਦੇ ਨੂੰ ਮਾਰ ਕੇ ਉੱਤੇ ਦਰਖਤ ਉਗਾ ਦੇਣਾ ਜਾਂ ਉਹ ਰੇਪ ਕਰਨਾ ਹੈ ਨਾ ਜੀ, ਇਸ ਤਰ੍ਹਾਂ ਦੇ ਗੁਨਾਹ ਨੇ ਉਹਨਾਂ ਦੇ। ਪਰ ਉਹਨਾਂ ਨੂੰ ਦੇਖੋ ਵਾਰ-ਵਾਰ, ਪਰ ਸਾਡੇ ਨਾਲ ਇਹ ਦੋਗਲੀ ਨੀਤੀ ਸਰਕਾਰ ਅਪਣਾਉਂਦੀ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਸਾਡੇ ਨਾਲ, ਤੇ ਇਹ ਨਾ ਬਹੁਤ ਵੱਡੀ ਗਲਤੀ ਹੈ।
ਜਿਸ ਦੇਸ਼ ਦੇ ਵਿੱਚ ਇੱਕ ਬਲਾਤਕਾਰੀ ਨੂੰ ਜਦੋਂ ਵਕੀਲ ਮਿਲ ਜੇ, ਫਿਰ ਉਸ ਦੇਸ਼ ਦੇ ਵਿੱਚ ਆਪਾਂ ਕੀ ਆਸ ਕਰਦੇ ਹਾਂ ਇਨਸਾਫ ਦੀ?
ਨਹੀਂ, ਸਾਹਿਬ ਦੀ ਹੈ ਹੀ ਨਹੀਂ ਆਸ ਤਾਂ। ਦੇਖੋ ਹੁਣ 20 ਮਹੀਨੇ ਹੋ ਗਏ ਜੀ ਬੈਠੇ ਨੂੰ, ਹੁਣ ਤੱਕ ਸਾਡੇ ਨਾਲ ਕੋਈ ਨਾ ਕੁਛ ਤਾਂ ਹੋਣਾ ਚਾਹੀਦਾ ਸੀਗਾ। ਸਾਨੂੰ ਮਾੜਾ ਮੋਟਾ ਆਪਣੀ ਜਿਹੜੀ ਪੰਜਾਬ ਦੀ ਗੌਰਮੈਂਟ ਹੈ ਉਹਦੇ ਵੱਲੋਂ ਵੀ ਕੋਈ ਸਾਨੂੰ ਹੈ ਨਹੀਂ, ਉਹਨਾਂ ਵੱਲੋਂ ਵੀ ਕੋਈ ਇੱਥੇ ਨਹੀਂ ਆਇਆ, ਤੇ ਹੋਰ ਵੀ ਮਤਲਬ ਜਿਹੜੀ ਸੈਂਟਰ ਸਰਕਾਰ ਹੈ ਉਹਦੇ ਵੱਲੋਂ ਵੀ ਕੋਈ ਸਹਿਯੋਗ ਨਹੀਂ ਹੈਗਾ ਸਾਨੂੰ।
ਕੋਈ ਵੀ ਸਰਕਾਰੀ ਜੋ ਮੌਜੂਦਾ ਸਰਕਾਰ ਦੀ ਜੇਕਰ ਮੈਂ ਗੱਲ ਕਰਾਂ, 92 MLA ਜਿਤਾਏ ਗਏ ਨੇ, ਕੋਈ ਵੀ ਨੁਮਾਇੰਦਾ ਇਸ ਜਗ੍ਹਾ ਤੇ ਨਹੀਂ ਪਹੁੰਚਿਆ।
ਨਹੀਂ ਪਹੁੰਚਿਆ, ਇੱਥੇ ਕੋਈ ਨਹੀਂ ਆਇਆ ਜੀ। ਹਾਂਜੀ, ਇਸ ਤਰ੍ਹਾਂ ਹੀ ਬੈਠੇ ਹਾਂ, ਤਾਂ ਹੀ ਕਰਕੇ ਅਸੀਂ ਕਰੇ ਸੀ ਉਦੋਂ ਤੱਕ ਬੈਠੇ ਰਹਾਂਗੇ ਜਦੋਂ ਤੱਕ ਇਹ ਮਤਲਬ ਮਸਲਾ ਹੱਲ ਨਹੀਂ ਹੁੰਦਾ, ਸਾਡੇ ਜਿਹੜੇ ਬੰਦੀ ਸਿੰਘ ਉਹ ਰਿਹਾ ਨਹੀਂ ਹੁੰਦੇ, ਤੇ ਜਿਹੜੇ 328 ਸਰੂਪ ਨੇ ਜੀ, ਉਹਨਾਂ ਦੀ ਜੋ ਉਹ ਹੈਗੀ ਹੈ ਉਹਨਾਂ ਬਾਰੇ ਪਤਾ ਨਹੀਂ ਲੱਗਦਾ, ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਿਆ ਨਹੀਂ ਜਾਂਦਾ, ਉਦੋਂ ਤੱਕ ਅਸੀਂ ਇੱਥੇ ਡਟੇ ਰਹਾਂਗੇ।
ਬਾਬਾ ਜੀ, ਜੇਕਰ ਗੱਲ ਕਰਾਂ, ਧਰਨੇ ਪਹਿਲੇ ਵੀ ਲੱਗਦੇ ਰਹੇ ਨੇ, ਪਰ ਇੰਨੇ ਲੰਬੇ ਸਮੇਂ ਤੱਕ ਧਰਨਾ ਹੋਰ ਕਿਸੇ ਸਰਕਾਰ 'ਚ ਨਹੀਂ ਦੇਖਿਆ। ਪਰ ਹੁਣ ਜੇਕਰ ਮੈਂ ਗੱਲ ਕਰਾਂ ਤਾਂ ਮੌਜੂਦਾ ਸਰਕਾਰ ਜਿਸਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਈ ਵਾਅਦੇ ਵੀ ਕੀਤੇ ਕਿ ਅਸੀਂ ਧਰਨਾ ਮੁਕਤ ਸਰਕਾਰ ਬਣਾਉਣੀ ਹੈ, ਰੰਗਲਾ ਪੰਜਾਬ ਬਣਾਉਣਾ ਹੈ, ਸੋ ਇਹ ਰੰਗਲਾ ਪੰਜਾਬ ਸੋਚਿਆ ਸੀਗਾ?
ਬਿਲਕੁਲ ਇਹ ਗਲਤ ਹੈ ਜੀ। ਦੇਖੋ ਅਸੀਂ ਵੀ ਵੋਟਾਂ ਪਾਈਆਂ, ਅਸੀਂ ਬਹੁਤ ਸੰਘਰਸ਼ ਕੀਤਾ ਉਸ ਇਲੈਕਸ਼ਨਾਂ ਵਿੱਚ, ਬਹੁਤ ਜ਼ਿਆਦਾ ਦੌੜ ਭੱਜ ਕੇ ਵੀ ਚਲੋ ਬਦਲਾਅ ਆਏਗਾ, ਕੋਈ ਬਦਲਾਅ ਆ ਕੇ ਸ਼ਾਇਦ ਸਾਡਾ ਕੋਈ ਸੁਣਵਾਈ ਹੋਵੇ, ਪਰ ਕੋਈ ਸੁਣਵਾਈ ਨਹੀਂ, ਸਗੋਂ ਉਹਦੇ ਨਾਲੋਂ ਵੀ ਸਾਡਾ ਨੁਕਸਾਨ ਜ਼ਿਆਦਾ ਹੋ ਰਿਹਾ ਹੈ।
ਕਿੱਦਾਂ ਸੋਚਦੇ ਆ ਕਿ ਅੱਜ ਫਿਰ ਸਿੱਖ ਜੇਕਰ ਗੱਲ ਕਰਦੇ ਨੇ, ਖਾਲਿਸਤਾਨ ਦੀ ਗੱਲ ਕਰਦੇ ਨੇ, ਆਪਾਂ ਖਾਲਸ ਰਾਜ ਦੀ ਗੱਲ ਕਰਦੇ ਹਾਂ ਕਿ ਜਦੋਂ ਸ਼ੇਰੇ ਪੰਜਾਬ ਦਾ ਰਾਜ ਹੁੰਦਾ ਸੀ ਕੋਈ ਵੀ ਕ੍ਰਾਈਮ ਨਹੀਂ ਸੀ ਹੁੰਦਾ, ਕੋਈ ਵੀ ਸਜ਼ਾ ਨਹੀਂ ਸੀ ਦਿੱਤੀ ਜਾਂਦੀ ਕਿਸੇ ਚੀਜ਼ ਨੂੰ ਲੈ ਕੇ। ਕਿਹਾ ਜਾਂਦਾ ਕਿ ਉਹ ਸਮਾਂ ਅਜਿਹਾ ਸੀ ਕਿ ਕੁੱਤੇ ਦੇ ਗਲ ਦੇ ਵਿੱਚ ਇੱਕ ਸੋਨੇ ਦਾ ਕੈਂਠਾ ਪਾ ਕੇ ਤੋਰਿਆ ਜਾਵੇ ਕੁੱਤੇ ਨੂੰ ਤਾਂ ਉਹ ਕੈਂਠਾ ਗਲ ਦੇ ਵਿੱਚ ਹੀ ਹੁੰਦਾ ਸੀ, ਚੋਰੀ ਨਹੀਂ ਸੀ ਹੁੰਦੀ। ਸੋ ਅਜਿਹੇ ਰਾਜ ਦੀ ਅੱਜ ਆਪਾਂ ਜ਼ਰੂਰ ਮੰਗ ਕਰਦੀ ਹੈ ਸਿੱਖ ਕੌਮ, ਸੋ ਉਸ ਨੂੰ ਲੈ ਕੇ ਕੀ ਵਿਚਾਰ ਨੇ?
ਬਿਲਕੁਲ ਅਸੀਂ ਮੰਗ ਕਰਦੇ ਹਾਂ ਇਹ ਰਾਜ ਹੋਵੇ, ਤੇ ਪਰ ਜਿਹੜਾ ਹੁਣ ਇਹ ਜਿਹੜੀ ਸਰਕਾਰ ਹੈ ਇਹਨੇ ਤਾਂ ਬਹੁਤ ਜ਼ਿਆਦਾ ਮਤਲਬ ਇਹਦੇ ਰਾਜ ਵਿੱਚ ਬਹੁਤ ਜ਼ਿਆਦਾ ਬਲਾਤਕਾਰ ਵੀ ਹੋ ਰਹੇ ਨੇ, ਬਹੁਤ ਜ਼ਿਆਦਾ ਕਤਲੇਆਮ ਵੀ ਬਹੁਤ ਹੋ ਰਿਹਾ ਹੈ। ਇੰਨਾ ਤਾਂ ਪਹਿਲੀ ਸਰਕਾਰਾਂ ਦੇ ਟਾਈਮ 'ਚ ਨਹੀਂ ਹੋਇਆ ਜਿੰਨਾ ਇਹ ਸਰਕਾਰ ਦੇ ਉਹਦੇ ਵਿੱਚ ਹੋਇਆ ਜੀ। ਤੋਂ ਸਾਨੂੰ ਬੜੀਆਂ ਆਸਾਂ ਸੀਗੀਆਂ, ਸਾਨੂੰ ਬੜੀ ਉਮੀਦਾਂ ਸੀਗੀਆਂ।
ਬਿਲਕੁਲ, ਇਹ ਸਰਕਾਰ ਬਦਲਾਵ ਦੀ ਸਰਕਾਰ ਕਿਹਾ ਜਾਂਦਾ ਹੈ, ਸੋ ਇਹ ਅਜਿਹੇ ਬਦਲਾਵ ਦੇਖਣ ਲਈ ਆਪਾਂ ਇਸ ਸਰਕਾਰ ਨੂੰ ਚੁਣਿਆ।
ਬਿਲਕੁਲ ਨਹੀਂ ਹੈ ਤਾਂ ਫਿਰ ਉਦੋਂ ਤਾਂ ਸਾਨੂੰ ਲੱਗਦਾ ਸੀ ਨਾ ਜੀ ਵੀ ਹਾਂ ਸਾਡਾ ਸੋਚਣਗੇ, ਸਾਡੇ ਬਾਰੇ ਕੁਛ ਕਰਨਗੇ। ਜਿਸ ਹਿਸਾਬ ਨਾਲ ਭਗਵੰਤ ਮਾਨ ਵੀ ਕਹਿੰਦਾ ਸੀ ਵੀ ਮੈਂ ਸਭ ਤੋਂ ਪਹਿਲਾ ਮੁੱਦਾ ਇਹ ਲਵਾਂਗਾ, ਸਭ ਤੋਂ ਪਹਿਲੀ ਪਹਿਲ ਦੇ ਆਧਾਰ 'ਤੇ ਸਿੰਘਾਂ ਨੂੰ ਰਿਹਾ ਕਰਾਵਾਂਗਾ, ਪਰ ਉਹ ਮੁੜ ਕੇ ਇਸ ਗੱਲ ਬਾਰੇ ਕੋਈ ਨਾ ਬਿਆਨ ਨਾ ਕੋਈ ਗੱਲ ਕਦੇ ਕੋਈ ਆਈ ਨਹੀਂ।
ਅਕਾਲੀ ਦਲ ਸਰਕਾਰ ਦੇ ਵੇਲੇ ਦੀ ਗੱਲ ਕਰਾਂ, ਬੰਦੀ ਸਿੰਘ ਉਦੋਂ ਵੀ ਜੇਲ੍ਹਾਂ 'ਚ ਸੀਗੇ, ਪਰ ਅੱਜ ਅਕਾਲੀ ਦਲ ਨੂੰ ਹੋਸ਼ ਆਈ ਹੈ ਕਿ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਨੀ ਹੈ, ਤੇ ਜਦੋਂ ਉਹਨਾਂ ਦੀ ਆਪਣੀ ਸਰਕਾਰ ਹੀ ਭਾਜਪਾ ਨਾਲ ਗਠਬੰਧਨ ਸੀਗਾ, ਫਿਰ ਉਦੋਂ ਸਰਕਾਰ ਨਾਲ ਰਲ ਕੇ ਯਤਨ ਕਿਉਂ ਨਹੀਂ ਕੀਤਾ ਗਿਆ?
ਨਹੀਂ, ਇਹ ਵੀ ਗਲਤ ਹੈ ਜੀ। ਉਹ ਨਹੀਂ ਉਦੋਂ ਕਰ ਸਕਦੇ, ਜੇ ਉਦੋਂ ਨਹੀਂ ਕੀਤਾ ਤੇ ਹੁਣ ਉਹਨਾਂ ਨੇ ਕੀ ਕਰਨਾ ਜੀ?
ਬਿਲਕੁਲ, ਹੁਣ ਅਸੀਂ ਸਟੇਜਾਂ ਤੇ ਖੜ ਕੇ ਗੀਤ ਗਾ ਰਹੇ ਹਾਂ ਜੀ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ, ਫਿਰ ਇਹ ਉਦੋਂ ਸਮਾਂ ਕਿੱਥੇ ਸੀਗਾ ਇਹ ਵਾਲਾ?
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ ਵੀ ਉਹ ਹੁਣ ਨਹੀਂ ਸਾਨੂੰ ਆਸ, ਉਹਨਾਂ ਤੋਂ ਕੋਈ ਆਸ ਨਹੀਂ ਹੈਗੀ। ਤੇ ਉਦੋਂ ਜਦੋਂ ਸਾਡੇ ਉਹਨਾਂ ਦਾ ਸੱਤਾ ਵੀ ਸੀਗੇ, ਉਦੋਂ ਸਾਨੂੰ ਕੁਛ ਨਹੀਂ ਉਹਨਾਂ ਤੋਂ ਮਿਲਿਆ, ਤੇ ਹੁਣ ਸਾਨੂੰ ਕੀ ਮਿਲ ਸਕਦਾ ਉਹਨਾਂ ਤੋਂ? ਹਾਂਜੀ।
ਬਾਬਾ ਜੀ, ਕੀ ਲੱਗਦਾ ਹੈ ਕਿੱਦਾਂ ਸਿੱਖ ਰਾਜ ਮੁੜ ਤੋਂ ਲਿਆਂਦਾ ਜਾਵੇਗਾ? ਕਿਵੇਂ ਕਿਸ ਤਰੀਕੇ ਨਾਲ ਜਿਹੜੇ ਯਤਨ ਹੋ ਸਕਦੇ ਨੇ?
ਦੇਖੋ, ਕੋਈ ਕੋ ਕਿਸੇ ਕੋ ਰਾਜ ਨਾ ਦੇਤਾ ਹੈ, ਜੋ ਲੇਤਾ ਹੈ ਨਿਜ ਬਲ ਸੇ ਲੇਤਾ ਹੈ। ਤੇ ਉਹੀ ਜਿਹੜੀ ਆਪਣੀ ਉਹ ਆਪਾਂ ਨੂੰ ਅਪਣਾਉਣੀ ਪੈਣੀ ਹੈ, ਤੇ ਰਾਜ ਤਾਂ ਹੀ ਆਪਾਂ ਲੈ ਸਕਦੇ ਜੇ ਆਪਾਂ ਸੱਤਾ ਮਤਲਬ ਤਗੜੇ ਹੋ ਕੇ ਲੜਾਂਗੇ ਲੜਾਈ। ਹਾਂਜੀ।
ਕਿੰਨੀ ਦੇਰ ਤੱਕ ਡਟੇ ਰਹੋਗੇ? 20 ਮਹੀਨੇ ਤਾਂ ਹੋ ਗਏ ਆ ਤੁਹਾਨੂੰ ਅੱਜ, ਤੁਸੀਂ ਵੀ 20 ਮਹੀਨਿਆਂ ਤੋਂ ਚੜ੍ਹਦੀ ਕਲਾ ਚੋਂ, ਸਮੁੰਦਰ ਦੇ ਲੰਗਰ ਲੱਗੇ ਨੇ ਇਸ ਜਗ੍ਹਾ ਤੇ, ਬਾਕੀ ਸਿੰਘ ਵੀ ਚੜ੍ਹਦੀ ਕਲਾ 'ਚ ਬੈਠੇ ਨੇ।
ਹਾਂਜੀ, ਬਿਲਕੁਲ, ਸਾਰੇ ਚੜ੍ਹਦੀ ਕਲਾ ਸਹਿਯੋਗ ਹੈ ਸਾਰੇ ਸਿੰਘਾਂ ਦਾ, ਤੇ ਅਸੀਂ ਆਪਸ ਵਿੱਚ ਜਿੰਨੇ ਇੱਥੇ ਜਥੇਬੰਦੀਆਂ ਸਾਰੀਆਂ ਇੱਕ ਦੂਜੇ ਨਾਲ ਸਹਿਯੋਗ ਨਾਲ ਚੱਲਦੀਆਂ, ਕੋਈ ਘਾਟ ਨਹੀਂ ਹੈ, ਕੋਈ ਕਿਸੇ ਦੀ ਕਮੀ ਨਹੀਂ ਹੈਗੀ। ਤੇ ਚੱਲ ਰਹੇ ਲੰਗਰ ਵੀ ਚੱਲ ਰਹੇ ਨੇ, ਦੋ ਉੱਧਰ ਲੰਗਰ ਚੱਲ ਰਹੇ ਨੇ, ਆਪਣੇ ਕਾਰ ਸੇਵਾ ਵਾਲੇ ਬਾਬਾ ਜੀ ਦਾ ਲੰਗਰ ਚੱਲ ਰਿਹਾ, ਬਲਵਿੰਦਰ ਸਿੰਘ, ਨਰਿੰਦਰ ਸਿੰਘ ਜੀ ਦਾ, ਤੇ ਇੱਧਰ ਅੰਬ ਸਾਹਿਬ ਤੋਂ ਆ ਰਿਹਾ ਲੰਗਰ, ਉਹ ਚੱਲ ਰਿਹਾ ਲੰਗਰ ਚੱਲ ਰਿਹਾ ਜੀ, ਲੰਗਰ ਚੱਲ ਪਿੱਛੇ ਘੜੂਏ ਵਾਲਾ ਲੱਸੀ ਦਾ ਲੰਗਰ ਚੱਲ ਰਿਹਾ ਜੀ। ਬਹੁਤ ਸਾਰਾ ਚੜ੍ਹਦੀ ਕਲਾ 'ਚ ਜੀ।
ਸਰਕਾਰ ਨੂੰ ਕੋਈ ਸੁਨੇਹਾ ਲਾਣਾ ਚਾਹੋਗੇ?
ਸਰਕਾਰ ਦਾ ਸੁਨੇਹਾ ਹੈ ਜੀ ਵੀ ਜਿਸ ਤਰ੍ਹਾਂ ਉਹਨਾਂ ਨੇ ਜੋ ਵਾਅਦੇ ਕਰੇ ਸੀ ਉਹ ਆਪਣੇ ਪੂਰੇ ਕਰਨ। ਇਹ ਜੋ ਹੁਣ ਲਾਸਟ ਵਿੱਚ ਥੋੜ੍ਹਾ ਟਾਈਮ ਰਹਿ ਗਿਆ ਉਹਨਾਂ ਦਾ ਵੀ, ਵੀ ਹੁਣ ਉਹਨਾਂ ਨੂੰ ਪੂਰੇ ਕਰਨੇ ਚਾਹੀਦੇ ਆ, ਸੋਚਣਾ ਚਾਹੀਦਾ ਇਸ ਗੱਲ ਬਾਰੇ ਵੀ ਸਿੰਘ ਇੰਨੀ ਦੇਰ ਤੋਂ ਬੈਠੇ ਨੇ, ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ।